ਨਾਭਾ 'ਚ ਪਹਿਲੀ ਵਾਰ ਪੰਜਾਬੀ ਫਿਲਮ ਇੰਡਸਟਰੀ ਦੇ ਵੱਲੋਂ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ। PFMA ਵੱਲੋਂ ਆਯੋਜਿਤ ਕੀਤੇ ਗਏ ਇਸ ਸਮਾਰੋਹ 'ਚ ਪੰਜਾਬੀ ਇੰਡਸਟਰੀ ਦੀ ਮਸ਼ਹੂਰ ਅਦਾਕਾਰਾ parminder gill ਨੂੰ ਵੀ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ parminder gill ਪਿਛਲੇ ਲੰਮੇ ਸਮੇਂ ਤੋਂ ਪੰਜਾਬੀ ਇੰਡਸਟਰੀ 'ਚ ਸਰਗਰਮ ਨੇ ਤੇ ਉਹਨਾਂ ਨੇ ਪੰਜਾਬੀ ਫਿਲਮਾਂ 'ਚ ਹਰ ਤਰ੍ਹਾਂ ਦੇ ਕਿਰਦਾਰ ਨਿਭਾਏ ਹਨ, ਭਾਵੇਂ ਉਹ ਸੰਜੀਦਾ ਕਿਰਦਾਰ ਹੋਣ, ਕਮੇਡੀ ਕਿਰਦਾਰ ਹੋਵੇ ਜਾਂ ਫਿਰ ਬਤੌਰ ਮਾਡਲ ਗੀਤਾਂ 'ਚ ਕੋਈ ਕਿਰਦਾਰ ਨਿਭਾਉਣਾ ਹੋਵੇ। ਹਰ ਕਿਰਦਾਰ ਨੂੰ ਉਹਨਾਂ ਨੇ ਆਪਣੀ ਅਦਾਕਾਰੀ ਦੇ ਨਾਲ ਜੀਵੰਤ ਕਰ ਦਿੱਤਾ ਹੈ। ਆਪਣੀ ਬਿਹਤਰੀਨ ਅਦਾਕਾਰੀ ਦੀ ਬਦੌਲਤ ਉਹ ਹਰ ਦੂਜੀ ਫਿਲਮ 'ਚ ਨਜ਼ਰ ਆ ਰਹੇ ਨੇ।
ਸਪੈਸ਼ਲ ਟਰੋਫੀ ਪਲੀਜ਼ ਉਹ ਲੈ ਕੇ ਆਓ। ਔਰ ਸਾਹਿਲ ਪਟਿਆਲਵੀ ਜੀ, ਔਰ ਬਹੁਤ ਵੱਡੇ ਵੱਡੇ ਬਲਕਾਰ ਅਣਖੀਲਾ ਜੀ ਦੇ ਗਾਣੇ ਅੱਜ ਕੱਲ ਇਹਨਾਂ ਦੇ ਹੱਥ ਦੇ ਵਿੱਚ ਹੀ ਨੇ ਔਰ ਜਿਉਂਦੇ ਵਸਦੇ ਰਹਿਣ। ਔਰ ਇਸ ਮੰਚ ਨੇ ਬਹੁਤ ਸਾਰੇ ਐਕਟਰ, ਡਾਇਰੈਕਟਰ ਔਰ ਇੱਕ ਨਵੀਂ ਪਛਾਣ ਦਿੱਤੀ ਹੈ ਜੀ। ਔਰ ਨਾਭੇ ਦੇ ਵਿੱਚ ਫਸਟ ਟਾਈਮ ਹੋਇਆ ਜੀ ਇਹ ਇਵੈਂਟ। ਸੋ ਸਾਹਿਲ ਪਟਿਆਲਵੀ, ਸੋ ਪਲੀਜ਼ ਸਾਹਿਲ ਪਟਿਆਲਵੀ ਜੀ, ਸੋ ਉਹਨਾਂ ਦੇ ਨਾਲ ਹਰਪ੍ਰੀਤ ਮੈਮ ਔਰ ਸਟਾਰ ਅਵਾਰਡ।